ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5-6 ਝੋਟੀਆਂ ਵਿਖਾਵਾਂਗੇ, ਸੱਜਰ ਸੂਈਆਂ ਤੇ ਗੱਭਣ ਤਿਆਰ ਝੋਟੀਆਂ ਵਾ। ਤੇ ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਲੈ ਆਂਦੇ ਨਗੀਨੇ?
ਮੈਂ ਨਾ ਵੀਰ ਜੀ ਲਿਆਂਦੇ ਜੀ ਅੱਜ, ਮਹਾਰਾਜ ਗੁਰੂ ਰਾਮਦਾਸ ਨੇ ਨਗੀਨੇ ਛੱਡ ਕੇ ਨਾ ਦੁੱਧ ਦੇ ਡਰਮ ਹੀ ਦਿੱਤੇ ਅੱਜ ਸਾਰੀ ਤਾਕਤ ਨਾਲ।
ਹਾਂਜੀ। ਅੱਛਾ ਜੀ, ਨਗੀਨੇ ਵਿੱਚ ਦੁੱਧ ਦੇ ਡਰਮ ਵੀ।
ਦੁੱਧ ਦੇ ਡਰਮ ਹੀ।
ਠੀਕ ਹੈ, ਠੀਕ ਹੈ ਜੀ।
ਮੈਂ ਨਾ ਅੱਜ ਬਾਲਟੀਆਂ ਭਰ ਭਰ ਵੀਰ ਭਰਾ ਚੋਣਗੇ ਤੇ ਖੁਸ਼ ਹੋਣਗੇ।
ਅੱਛਾ ਜੀ, ਪੀਪਿਆਂ ਵਾਲੀਆਂ?
ਹਾਂਜੀ। ਮੈਂ ਨਾ ਨਗੀਨੇ ਹੀ ਹੈਗੇ।
ਪੀਪੇ ਵਾਲੀਆਂ ਮਾਂ ਬਾਲਟੀਆਂ ਵਾਲੀ?
ਪੀਪੇ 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 ਕੇ।
ਠੀਕ ਹੈ, ਠੀਕ ਹੈ।
ਆ ਬੁਰੀ ਵਾਲੇ ਬੰਦੇ ਨੇ ਤੇ ਆਖਿਆ ਵੀ, ਕਹਿੰਦਾ ਵੀ ਮੇਰੀ ਮਹੀਂ ਬਾਲਟੀ ਨਾਲ ਚੋਇਓ, ਪੀਪੇ 'ਚ ਚੋਇਓ।
ਅੱਛਾ ਜੀ।
ਤੇ ਚਲੋ ਮਹਾਰਾਜ ਸਵੰਡਣੀਆਂ ਕਰੇ ਜਿਹੜੇ ਵੀਰ ਭਰਾ ਕੋ ਜਾਣਗੇ ਹਨਾ।
ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਆ। ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਕਰਾਂ।
ਨਾਮ ਮੇਰਾ ਵੀਰ ਜੀ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145 ਤੇ 618।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ, ਕਰੀਏ ਵੀਰ ਜੀ।
ਇੱਧਰੋਂ ਕਿ ਉੱਧਰੋਂ?
ਦੇਖੀ ਇੱਧਰਲੇ ਪਾਸੇ ਆ ਮਾੜਾ ਜਿਹਾ।
ਹਾਂਜੀ, ਇਧਰੋਂ ਕਰ ਲਈਏ ਵੀਰ ਜੀ ਝੋਟੀ ਤੋਂ।
ਠੀਕ ਹੈ, ਦੱਸਿਓ ਬਾਈ ਆ ਪਹਿਲੇ ਨੰਬਰ ਤੇ ਫਿਰ ਝੋਟੀ।
ਤੇ ਪਹਿਲੇ ਨੰਬਰ ਤੇ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ ਤੇ ਬਿਲਕੁਲ ਤਾਜੀ ਸੂਈ ਆ।
ਅੱਛਾ ਜੀ। ਠੀਕ ਹੈ ਜੀ।
ਤੇ ਸਾਰਾ ਮੇਰੇ ਖਿਆਲ ਨਾਲ ਚੌਥਾ ਪੰਜਵਾਂ ਡੰਗ ਆ ਸੂਈ ਨੂੰ ਤੇ 9 ਕਿਲੋ ਬੌਹਲੀ ਲਾ ਲੇ ਕੋਈ, ਦੁੱਧ ਲਾ ਲੇ ਵੀਰ ਭਰਾ। ਅੱਜ ਚੌਥਾ ਪੰਜਵਾਂ ਦਿਨ ਆ ਸੂਈ ਨੂੰ ਤੇ 9 ਕਿਲੋ ਦੁੱਧ ਕਰ ਗਈ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਸਫਾਈਆਂ ਸਫਾਈਆਂ ਬਹੁਤ ਆ ਚੱਡੇ 'ਚ।
ਤੇ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਵੀਰ ਭਰਾਵਾਂ ਨੂੰ।
ਤੇ ਸੂਆ ਬਾਈ ਕਿੰਨਵਾਂ ਸੂਈ ਆ?
ਸੂਆ ਦੂਜਾ ਸੂਈ ਜੇ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਈ ਜੇ। ਤੇ ਜਵਾਕ ਕੀ ਆ ਗਿਆ ਪਿੱਛੇ ਦੇ?
ਜਵਾਕ ਮਗਰ ਮੈਂ ਵੀ ਨਹੀਂ ਵੇਖਿਆ, ਪਤਾ ਨਹੀਂ ਮੇਲ ਕਾਫ।
ਮੇਲ ਆ।
ਠੀਕ ਹੈ, ਲਓ ਬਾਈ, ਮੇਲ ਕਾਫ ਆ ਗਿਆ ਜੀ ਪਿੱਛੇ, ਬਿਲਕੁਲ ਤਾਜੀ ਸੂਈ ਆ ਤੇ 9 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਥੱਲਿਆਂ ਦੇ ਬਿਠਾ ਨਹੀਂ ਬੱਦੇ ਵੀਰ ਜੀ, ਵੇਖੋ ਫੜ ਕੇ।
ਤੇ ਕਰੋ ਚੈੱਕ ਬਾਕੀ। ਤੇ ਥਣਾਂ ਦਾ ਸਾਈਜ਼ ਕਿਹਾ ਵੀ ਬਹੁਤ ਹੀ ਸ਼ਾਨਦਾਰ ਆ ਤੇ ਨੋਕ ਵਾਲਾ ਥਣ ਲੱਗਾ ਵਾ।
ਬਹੁਤ ਜ਼ਿਆਦਾ ਸਫਾਈ ਹੈ ਝੋਟੀ ਦੀ। ਹਾਂਜੀ
ਤੇ ਬਈ ਕਿੰਨਾ ਕੁ ਭਰੂਗੀ ਦੁੱਧ?
ਵੀਰ ਜੀ, ਇਹਨੇ 12 ਦੇ ਜੇ 13 ਦੇ ਜੇ, ਵੀਰ ਭਰਾ ਦੀ ਕਿਸੇ ਦੀ ਸਾਂਭ ਤੇ ਆ।
ਅੱਛਾ ਜੀ।
ਦੁੱਧ ਇਹਨਾਂ ਦੇ ਜਾਣਾ ਝੋਟੀ ਨੇ।
ਠੀਕ ਹੈ।
ਬਾਕੀ ਥਣ ਥੁਣ ਚਵਾਈ ਬਹੁਤ ਸੋਹਣੀ ਝੋਟੀ ਨੂੰ ਲੱਗੀ ਹੈ।
ਅੱਛਾ ਜੀ।
ਚੱਲ ਚੱਲ ਚੱਲ।
ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਪਈ ਜਾਂਦਾ ਕਿ ਦੁੱਧ ਭਰੂਗੀ।
ਹਾਂਜੀ।
ਤੇ ਕਰੋ ਚੈੱਕ, ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਤੇ ਚੱਡੇ 'ਚ ਜਿਹੜੀਆਂ ਸਫਾਈਆਂ ਸਫੂਈਆਂ ਬਹੁਤ ਆ ਗਈਆਂ ਵਾ।
ਆ ਜਵਾਬ।
ਆਹ ਮੇਲ ਕਾਫ ਜੇ।
ਠੀਕ ਹੈ, ਲਓ ਜੀ, ਬਿਲਕੁਲ ਕਾਲੀ ਲੋਈ ਹੈ ਜਵਾਕ ਦੀ ਤੇ।
ਇਹ ਸਾਰਾ ਚੌਥਾ ਪੰਜਵਾਂ ਦਿਨ ਵੀਰ ਜੀ ਸਹੀ ਨੂੰ।
ਠੀਕ ਹੈ, ਠੀਕ ਹੈ ਜੀ। ਤੇ ਫੜਿਓ ਮਾੜੀ ਜੀ ਬਾਈ ਪੂਛ ਇੱਕ ਵਾਰ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਚੰਗੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵਾ। ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਆਪਾਂ ਤੁਹਾਨੂੰ ਪਤਾ ਮੇਰੀ ਆਦਤ ਦਾ, ਮੈਂ ਬਿਲਕੁਲ ਜਾਇਜ਼ ਹੀ ਕਰਨਾ। ਇਹ ਨਹੀਂ ਵੀ ਥਣ ਚੱਡਾ ਵੇਖ ਕੇ ਤੇ ਆਪਾਂ ਡੰਗਰ ਦਾ ਰੇਟ ਹੀ ਜਿਹੜਾ ਮੰਨ ਲਓ ਵੀ ਘੱਟ ਵਾਲਾ ਉਹਨੂੰ ਵੀ ਲੱਖੋਂ ਬਾਹਰ ਕਰ ਦੇਣਾ, ਜਿਹੜੀ ਅੰਦਰ ਵਾਲੀ ਉਹਨੂੰ ਅੰਦਰ ਹੀ ਰੱਖਾਂਗੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਇਹਦਾ ਵੀਰ ਜੀ ਮੁੱਲ ਜੋ ਮਰਜ਼ੀ ਕਰਾ ਲਓ, ਲਾਸਟ ਹਾਂ ਨਾ 85,000 ਦੀ ਮਹੀਂ ਦੇ ਦਈਏ। ਕਰ ਦਈਏ ਮਾਨਤਾਨ ਹੋਰ ਕਰ ਦਈਏ ਜੀ ਵੀਰ ਜੀ, 82,000 ਚੋਂ 200 ਰੁਪਈਆ ਛੋਟ ਕਰ ਦਾਂਗੇ।
85 ਦੀ ਹੋਰ ਕਰ ਦਈਏ ਥੋੜਾ ਬਹੁਤਾ ਮਾਨ। ਠੀਕ ਹੈ, ਲਓ ਬਾਈ ਜੀ, 82,000 ਚ ਸੱਜਰ ਸੂਈ ਝੋਟੀ ਤੇ 12-13 ਲੀਟਰ ਜਿਹੜਾ ਦੁੱਧ ਭਰੂਗੀ।
ਹਾਂਜੀ।
ਤੇ ਆਜੋ ਹੁਣ ਦੁੱਧ ਦੇ ਡਰਮ ਆਪਾਂ ਦਿਖਾ
ਇੱਧਰ ਵੀਰ ਜੀ ਹਰ ਇੱਕ ਡਿਮਾਂਡ ਪੂਰੀ ਹੋ ਗਈ ਜੇ, ਨਾਲੇ ਤੇ ਬੂਰੀ ਦੀ, ਨਾਲੇ ਨੀਲੀ ਦੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤਿਲਾਂ ਵਾਲੀ ਵੱਖਰੀ।
ਤੇ ਤੇਲ ਵੱਖਰੇ ਆ ਗਏ।
ਤੇਲ ਵੱਖਰੇ ਆ ਗਏ ਜੇ। ਇਹ ਵੀਰ ਜੀ ਮੰਨੀ ਬੂਰੀ ਮੰਨ ਲਓ ਵੀ ਜ਼ਿਆਦਾਤਰ ਬੂਰੀ ਜਿਹੜਾ ਨਾ ਡੰਗਰ, ਹਰ ਕੋਈ ਵੀਰ ਭਰਾ ਕਹਿੰਦਾ ਵੀ ਤਿਲਾਂ ਵਾਲੀ ਬੂਰੀ ਮੰਨ ਲਓ ਵੀ ਲਿਆ ਕੇ ਦਿਓ।
ਠੀਕ ਹੈ, ਠੀਕ ਹੈ। ਹਾਂਜੀ।
ਵੀ ਕਈ ਵਾਰ ਮੇਰੇ ਭਰਾਵਾਂ ਨੇ ਮੈਨੂੰ ਫੋਨ ਵੀ ਕੀਤੇ ਆ ਵੀ ਜੀ ਤਿਲਾਂ ਵਾਲੀ ਬੂਰੀ ਲਿਆ ਕੇ ਦਿਓ, ਤੇ ਭਰੀ ਪਈ ਹੈ ਮਹੀਂ ਸਾਰੀ ਪਿੰਡੇ ਤੋਂ ਵੇਖੋ, ਮੂੰਹ ਤੱਕ ਮੰਨ ਲਓ ਨਾਸਾਂ ਤੱਕ ਤੇਲ ਹੈਗੇ ਸਾਰੇ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਕੱਦ ਕਾਠ ਵੀ ਬਹੁਤ ਤਗੜਾ ਆ ਗਿਆ ਜੀ।
ਹਾਂਜੀ, ਤੇ ਇਹਦੇ ਕੋਲ ਵੀਰ ਜੀ ਅੱਜ ਸੂਈ ਨੂੰ ਇਹਨੂੰ ਕੋਈ 10ਵਾਂ ਕੁ ਦਿਨ ਹੋ ਗਿਆ ਵਾ, ਤੇ ਦੁੱਧ ਲਾ ਲੇ ਕੋਈ ਵੀਰ ਭਰਾ 13 ਲਾ ਲੇ, ਬੱਚੇ ਦਾ ਪਾ ਕੇ ਹੋ ਸਕਦਾ 14 ਹੀ ਹੋਵੇ, ਨਹੀਂ ਤੇ 13 ਕਿਲੋ ਖੁੱਲਾ ਡੁੱਲਾ ਮਹੀਂ ਕੋਲ ਦੁੱਧ ਹੈਗਾ, ਬੱਚੇ ਦਾ ਚੰਗਾ ਚੰਗੂਗੇ।
ਤੇ ਲਓ ਬਾਈ ਜੀ ਸਾਰੀਆਂ। ਅੱਛਾ ਜੀ। ਅੱਛਾ ਜੀ।
ਤੇ ਦੁੱਧੋਂ ਅਜੇ ਤੁਰਨਾ ਵਾ ਮਹੀਂ ਨੇ, ਮੰਨ ਲਓ ਤਾਂ ਅਸੀਂ 15 ਦਿਨ ਹੀ ਆ ਕੇ ਤੁਹਾਨੂੰ ਪਤਾ ਮੈਲੇ ਮੂਲੇ ਚ ਡੰਗਰ ਆਣ ਕੇ ਤੇ ਫਿਰ ਦੁੱਧ ਤੇ ਆਉਂਦਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਬਾਕੀ ਆਪਾਂ ਖੋਲ ਕੇ ਚਲਾ ਕੇ ਵਿਖਾਉਂਦੇ ਆ ਤੇ ਆਪੇ ਪਤਾ ਲੱਗ ਜਾਣਾ ਮਹੀਂ 17 18।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਅਸਲ 'ਚ ਤੇ 25 ਕੁ ਦਿਨਾਂ ਬਾਅਦ ਪੀਕ ਲੈਵਲ ਤੇ ਆਉਂਦਾ ਪਸ਼ੂ ਹਨਾ।
ਹਾਂਜੀ ਹਾਂਜੀ, ਨਹੀਂ 16-17 ਕਿਲੋ ਮੰਨ ਲਓ ਵੀ ਦੁੱਧ ਰਮਾਨ ਨਾਲ ਕਰ ਜਾਣਾ।
ਤੇ ਆਹ ਵਾਲਾ ਬੁਰ ਆ ਕੀ ਆ ਗਿਆ ਪਿੱਛੇ ਜਵਾਕ ਦੇ?
ਇਹ ਵੀਰ ਜੀ ਮੇਲ ਕਾਫ ਜੇ, ਤੇ ਮੈਂ ਨਾ ਜੇ ਕਿਤੇ ਮਹਾਰਾਜ ਨੇ ਚਲੋ ਫਿਰ ਵੀ ਸਾਹਣ ਬਣ ਗਿਆ ਤੇ ਬੜੇ ਰੁਪਈਆਂ ਦਾ ਵਾ, ਜੇ ਕਿਤੇ ਕੱਟੀ ਹੁੰਦੀ ਨਾ ਹੁਣ ਹੀ ਮੇਰੇ ਖਿਆਲ ਨਾਲ 50-60 ਹਜ਼ਾਰ ਦੀ ਕੱਟੀ ਕੱਟੀ ਹੋਣੀ ਸੀ ਵੀਰ ਜੀ, ਜਿੱਡਾ ਪਲਿਆ ਜਵਾਕ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਕਰੋ ਚੈੱਕ। ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ, ਤੇ ਥੱਲੇ ਵੀ ਪੰਡਾਂ ਪਾਈਆਂ ਕਰਮ ਵਾਲੀ ਨੇ। ਲਓ ਬਾਈ ਜੀ ਕਰੋ ਚੈੱਕ, ਪਿੱਠ ਪੁੜੇ ਵੱਲੋਂ ਵੀ ਬਹੁਤ ਐਨ ਮੰਜਾ ਡੈਂਦਾ ਵਾ ਤੇ ਨੀਲੀ ਬੂਰੀ
ਮੈਂ ਨਾ ਪਲੀ ਜੁੜੀ ਦੇ ਵੀਰ ਜੀ ਇੰਨੀ ਕੁ ਜ਼ਿਆਦੀ ਹੈ ਨਾ ਮੰਜਾ ਆ ਮਾੜਾ ਜਿਹਾ ਤਾਂ ਕਰਕੇ ਆਪਾਂ ਵਿਖਾ ਦਿੰਦੇ ਹਾਂ, ਕੋਈ ਵੀਰ ਭਰਾ ਕਹਿੰਦਾ ਵੀ ਕੱਟੀ ਵਿਖਾਈ ਐ ਗੁੰਦੀ ਪਈ,
ਤੇ ਚੱਡਾ ਬਾਈ ਥੱਲੇ ਲੱਗਣ ਨੂੰ ਤਿਆਰ ਹੋਇਆ ਵਾ, ਕਰੋ ਚੈੱਕ। ਠੀਕ ਹੈ, ਠੀਕ ਹੈ ਬਾਈ।
ਅੰਦਰ ਵਿਖਾ ਦਾਂਗੇ, ਪਾ ਦਿਓ ਇੱਕ ਵਾਰੀ।
ਗੁੰਦੀ ਪਈ ਸਰੀਰ ਦੀ।
ਠੀਕ ਹੈ, ਠੀਕ ਹੈ ਜੀ।
ਤੇ ਨੋਕ ਵਾਲਾ ਥਣ ਲੱਗਿਆ ਵੀਰ ਜੀ, ਐਡੀ ਐਡੀ ਮੋਟੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ
ਲਓ ਬਾਈ ਜੀ ਫੇਸ ਕੁਆਲਟੀ ਤੇ ਕੱਦ ਵਜਨ ਕਰ ਸਕਦੇ ਚੈੱਕ, ਕੋਈ ਸ਼ੱਕ ਨਹੀਂ ਕੱਦ ਕਾਠ ਵੱਲੋਂ ਵੀ ਤੇ ਪਿੱਠ ਪੁੜਾ ਤੇ ਐਨ ਮੰਜਾ ਡੈਂਦਾ ਵਾ। ਤੇ ਬਾਈ ਕਿੰਨੇ ਵਜੇ ਦੀ ਚਵਾਈ ਸਵੇਰੇ ਫਿਰ?
ਵੀਰ ਜੀ, ਆਪਣੀ ਉਹੀ 5:30 ਤੋਂ 6 ਦੇ ਵਿੱਚ ਵਿੱਚ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਲਓ ਬਾਈ ਜੀ ਸ਼ਾਮਾਂ ਤੱਕ ਜਿਹੜੀ ਐਨ ਪੰਡਾਂ
ਇੱਧਰੋਂ ਦਿਖਾਇਓ ਥਣ।
ਆ ਤਾਂ
ਪਾਜੂਗੀ। ਤੇ ਕਰੋ ਚੈੱਕ ਜਰਾ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ।
ਹਾਂ
ਲਓ ਬਾਈ ਜੀ, ਤੇ ਦੂਜੀ ਸਾਈਡ ਤੋਂ ਵੀ ਆਪਾਂ ਦਿਖਾਉਂਦੇ ਹਾਂ ਇੱਕ ਤਰ੍ਹਾਂ।
ਇਧਰੋਂ ਵਿਖਾ ਦੋ ਪਰਾਂ
ਲਓ ਬਾਈ ਜੀ ਕਰੋ ਚੈੱਕ ਜਰਾ, ਥਣ ਕੱਲਾ ਕੱਲਾ ਐਨ ਛੱਡਿਆ ਪਿਆ ਤੇ ਨੋਕ ਵਾਲਾ ਥਣ।
ਨਾ ਨੋਕ ਵਾਲਾ ਥਣ ਵੀਰ ਜੀ ਲੱਗਾ, ਭੋਲੀ ਚਵਾਈ ਰੂੰ ਵਰਗੀ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਨਿਆਣਾ ਬਹਿ ਕੇ ਜੋ ਮੁੱਲ ਵੀਰ ਜੀ ਝੋਟੀ ਦੇ ਆਂਦੀ ਮੈਨੂੰ ਭਾਵੇਂ 2.5 ਲੱਖ ਦੀ ਵੇਚ ਦੇ, ਪਰ ਆਪਾਂ ਤੁਹਾਨੂੰ ਪਤਾ ਹੀ ਫਿਰ ਜਾਇਜ਼ ਵਾਲੇ ਪਾਸੇ ਹੀ ਆ ਜਾਂਦੇ ਨੇ।
ਤੇ ਇਹਦਾ ਮੁੱਲ ਭਾਜੀ ਫਿਰ? ਹਾਂਜੀ ਹਾਂਜੀ ਹਾਂਜੀ।
ਹਾਂਜੀ, ਮੁੱਲ ਵੀਰ ਜੀ ਜੋ ਮਰਜ਼ੀ ਕਰਾ ਲਓ ਇਹਦਾ, ਭਾਵੇਂ 60 ਕਰਾ ਲਓ ਤੇ ਭਾਵੇਂ 1.5 ਕਰਾ ਲਓ, ਹਾਂ ਨਾ ਹੀ ਇੱਕ 30 ਦੀ ਝੋਟੀ ਦੇਣੀ ਆ।
ਅੱਛਾ ਜੀ। ਇੱਕ ਤੀਹ ਦੀ।
ਹਾਂਜੀ, ਕਰ ਦਈਏ ਥੋੜਾ ਬਹੁਤਾ ਛੋਟ ਛੱਟਾ।
ਠੀਕ ਆ, ਕਰ ਦੋ ਮਾਨਤਾਨ ਥੋੜਾ ਬਹੁਤਾ।
1.28 ਜੋ ਵੀਰ ਜੀ, 200 ਰੁਪਏ ਛੋੜ ਹੀ ਹੋਣੀ ਜੇ। 28,000 200 ਰੁਪਇਆ ਛੋਟ ਆ।
1,28,000 ਤੇ 200 ਰੁਪਇਆ ਛੋੜ। ਠੀਕ ਹੈ, ਠੀਕ ਹੈ। ਲਓ ਬਾਈ 16-17 ਲੀਟਰ ਵਾਲੀ ਝੋਟੀ ਆ ਤੇ 1,28,000 ਬਾਈ ਨੇ ਮੁੱਲ ਕਰਤਾ ਤੇ।
ਹੱਕ ਰੱਖਦੀ ਵੀਰ ਜੀ ਉਸ ਤਰ੍ਹਾਂ 1.60 ਦਾ 70 ਦਾ ਵਿਕਣ ਦਾ,
ਹਾਂਜੀ ਹਾਂਜੀ ਹਾਂਜੀ। ਨਹੀਂ
ਹੁਣ ਮੌਕੇ ਤੇ
ਪਰ ਆਪਾਂ ਨੂੰ ਚਲੋ।
ਬਿਲਕੁਲ ਜਾਇਜ਼।
ਦੁੱਧ ਕਿੰਨਾ ਹੈ?
ਹਾਂਜੀ, ਮੌਕੇ ਤੇ 13 ਲੀਟਰ ਹੋਊਗਾ ਜੀ।
ਮੌਕੇ ਤੇ
ਠੀਕ ਹੈ, ਠੀਕ ਹੈ। 13 ਲੀਟਰ ਜਿਹੜਾ ਮੌਕੇ ਤੇ ਤਿਆਰ ਆ ਬਿਲਕੁਲ, ਕੋਈ ਦੁੱਧ ਵਾਲਾ ਕੋਈ ਬਾਹਲਾ ਲਾ ਲੇ।
ਇੱਧਰ ਵੀਰ ਜੀ ਨੀਲੀ ਰਾਵੀ ਆ ਗਈ ਪਿਓਰ, ਤੇ ਇਹਨੇ ਵੀਰ ਜੀ ਦਿਨ ਲੈ ਜੇ ਉਸ ਤਰ੍ਹਾਂ ਘਰ ਵਾਲੇ ਦੱਸਣ ਮੁਤਾਬਕ, ਤੇ ਮੰਨ ਲਓ ਵੀ ਸਾਨੂੰ ਉਹਨਾਂ ਨੇ ਦੱਸੇ ਵੀ 20 ਕੁ ਦਿਨ ਦੇ ਆਸ-ਪਾਸ ਮੰਨ ਲਓ ਵੀ ਟਾਈਮ ਖੜਦੀ ਆ ਲਿਖਤੀ ਰੂਪ 'ਚ।
ਅੱਛਾ ਜੀ। ਹਾਂਜੀ।
ਆਪਾਂ ਕਿਸੇ ਵੀਰ ਭਰਾ ਨੂੰ ਮਹੀਨਾ ਕਰਕੇ ਦਿੰਨੇ ਆ, ਮਹੀਨੇ ਤੋਂ ਅੰਦਰ ਅੰਦਰ ਮਹੀਂ ਸੂੰਦੀ ਆ।
ਅੱਛਾ ਜੀ। ਕਿੰਨਵਾਂ ਸੂਆ ਸੂਣਾ ਨੇ?
ਸੂਆ ਵੀਰ ਜੀ ਤੀਜੇ ਸੂਗੀ ਅੱਗੇ, ਬਾਕੀ ਖੋਲ ਕੇ ਵਿਖਾ ਦਿੰਦੇ ਆਪਾਂ।
ਠੀਕ ਹੈ, ਠੀਕ ਹੈ ਜੀ। ਤੇ ਇਹਨੇ ਬਾਈ ਪਹਿਲੇ ਸੂਏ ਕਿੰਨਾ ਕੁ ਦੁੱਧ ਭਰਿਆ ਪਿਛਲੇ?
ਖੋਲੋ ਵੀਰ ਜੀ।
ਇਹਨੇ ਵੀਰ ਜੀ 12-13 ਕਿਲੋ ਪਹਿਲੇ ਵੀ ਚੋਂਦੇ ਰਹੇ।
ਅੱਛਾ ਜੀ।
ਹਾਂਜੀ, ਐਤਕੀ ਵੀ 13 ਦੇ ਜੇ 14 ਦੇ ਜੇ ਝੋਟੀ ਦੁੱਧ ਦਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿਓਰ ਨੀਲੀ ਰਾਵੀ ਦੇ ਨਿਸ਼ਾਨੀਆਂ ਸਾਰੀਆਂ ਹੀ ਆ ਗਈਆਂ ਤੇ ਕੱਦ ਕਾਠ ਵੀ ਬਹੁਤ ਤਗੜਾ ਵਾ।
ਤੇ ਆਪਾਂ ਟਾਈਮ 2-4 ਦਿਨ 10 ਦਿਨ ਵੱਧ ਹੀ ਦੱਸੇ ਵੀਰ ਭਰਾ ਨੂੰ ਕੋਈ।
ਨਹੀਂ ਚਲੋ ਵਧੀਆ ਵਾ, ਅਗਲਾ ਇਹ ਨਾ ਕਵੇ ਵੀ ਵੱਧ ਸਾਹਮਣੇ ਪਈ ਆ ਗਈ।
ਹਾਂ,
ਤੇ ਕਰੋ ਬਾਈ ਜੀ, ਸਿੰਗਲ ਹੱਡੀ ਆ ਗਈ ਤੇ 13-14 ਲੀਟਰ ਵਾਲੀ ਇਹ ਵੀ ਆ ਗਈ ਆ। ਤੇ ਦਿਨ ਲੈ ਜੂ ਬਾਈ ਕਹਿੰਦਾ ਕਿ ਮਹੀਨੇ ਕੁ ਦੇ ਆਸ ਪਾਸ ਹੋਰ।
ਮੋੜ ਲਾ।
ਪੂਰੀ ਵੱਡੀ ਵੀਰ ਜੀ ਝੋਟੀ, ਆਪਾਂ ਸਾਂਭ ਛੱਡ ਕੇ ਦਵਾਂਗੇ ਵੀਰ ਜੀ ਹਰ ਕੋਈ।
ਅੱਛਾ ਜੀ।
ਇਹ ਨਹੀਂ ਆਪਾਂ ਹੁਣ ਇਹ ਸੱਜਰ ਦਾ ਮੁੱਲ ਪਾ ਦੇਣਾ, ਆਪਾਂ ਹਰ ਇੱਕ ਦੀ ਸਾਂਭ ਛੱਡ ਕੇ ਦਵਾਂਗੇ।
ਨਹੀਂ ਠੀਕ ਹੈ, ਠੀਕ ਹੈ ਜੀ। ਠੀਕ ਹੈ, ਨਹੀਂ ਬਿਲਕੁਲ ਚੰਗੀ ਗੱਲ ਆ ਬਾਈ, ਸਿਆਣੀ। ਤੇ ਕੱਦ ਕਾਠ ਕਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
ਕਈ ਵਾਰ ਚਲੋ ਕਿਸੇ ਵੀਰ ਨੇ ਸੇਲ ਪਰਚੇਜ ਵਾਲੇ ਨੇ ਖੜਨੀ ਹੁੰਦੀ ਹੈ, ਉਹਨੂੰ ਵੀ ਕੋਈ 2 ਰੁਪਈਏ ਦਊਗੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਲੱਥ ਦੀ ਆਉਂਦੀ ਵੀਰ ਜੀ, ਤੁਰ ਪਈ ਹੈ ਝੋਟੀ ਥੱਲਿਓਂ ਤੇ ਦਿਨੋਂ ਦਿਨ ਹੁਣ ਬਣਦੀ ਆ ਝੋਟੀ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਕੱਦ ਕਾਠੀ ਵੀ ਬੜੀ ਤਗੜੀ ਹੈ।
ਹਾਂਜੀ ਹਾਂਜੀ, ਕੱਦ ਕਾਠ ਬਹੁਤ ਹੀ ਚੰਗਾ ਆ ਗਿਆ ਵਾ ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਕਰਾਉਣ ਨੂੰ ਭਾਵੇਂ 90 ਵੀ ਕਰ ਸਕਦੇ ਆ ਆਪਾਂ, 95 ਵੀ, ਪਰ ਇੱਕੋ ਹੀ ਗੱਲ, ਹਾਂ ਨਹੀਂ ਆਪਾਂ 75,000 ਦੀ ਝੋਟੀ ਦੇਣੀ ਆ, 75 ਦੀ ਕਰ ਦਈਏ ਕੋਈ ਛੋਟ ਕਰਦਾ।
ਹਾਂਜੀ। 75 ਦੀ। ਠੀਕ ਆ। ਕਰ ਦੋ ਕਿਰਾਇਆ ਭਾੜਾ ਥੋੜਾ ਬਹੁਤਾ।
ਇਹ ਵੀਰ ਜੀ 72 ਚੋਂ 200 ਰੁਪਇਆ ਛੋਟ ਕਰਾਂਗੇ।
ਅੱਛਾ ਜੀ। ਲਓ ਬਾਈ ਜੀ, ਸਾਂਭ ਬਾਈ ਨੇ ਖੁੱਲੀ ਛੱਡਤੀ ਆ।
ਝੋਟੀ 1.5 ਦੀ ਲੱਖ ਦੀ ਝੋਟੀ ਵਿਕਦੀ ਜੇ ਜਿੱਦਣ ਤਿਆਰ ਹੋ ਗਏ ਵੀਰ ਜੀ।
ਤੇ ਰੁਪਈਏ ਬਾਈ ਇੱਕ ਮਹੀਨਾ ਜਿਹੜਾ ਵੀ ਵੀਰ ਭਰਾ ਸਾਂਭ ਲੂਗਾ ਤੇ ਰੁਪਈਏ ਡਬਲ ਕਰ ਜੂਗੀ।
ਮੈਂ ਤੁਹਾਨੂੰ ਦੱਸਣਾ ਵੀ ਜੇ ਜ਼ਿਆਦਾ ਨਹੀਂ ਆਪਾਂ ਅੰਗਦੇ 1.5 ਦੀ ਮੈਂ ਝੋਟੀ ਅੰਗਦਾ, 1.5 ਦੀ ਸੂ ਕੇ ਝੋਟੀ ਵਿਕਦੀ ਹੈ ਅੱਜ ਤੋਂ 20 ਦਿਨਾਂ ਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੌਕੇ ਤੇ ਜਿਹੜਾ ਮੁੱਲ ਬਾਈ ਨੇ ਬਿਲਕੁਲ ਹੀ ਲੈਣ ਦੇਣ ਦਾ ਹੀ ਕੀਤਾ ਤੇ ਜਾਇਜ਼ ਬਿਲਕੁਲ ਮੁੱਲ ਆ। ਤੇ ਬਾਈ ਕਿੰਨੇ 72?
ਹਾਂਜੀ, 72 ਚੋਂ 200 ਰੁਪਇਆ ਛੋਟ ਕਰਾਂਗੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਆ। ਤੇ ਆ ਜਾਓ ਚੌਥੇ ਨੰਬਰ ਤੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ ਤੇ ਇਹਦੇ ਕੋਲ ਇਸ ਟਾਈਮ ਤੇ ਮੰਨ ਲਓ 10 ਹੋ ਜੇ 11 ਹੋ ਜੇ, ਬੱਚੇ ਦਾ ਪਾ ਕੇ ਹੋ ਸਕਦਾ 11 ਕਿਲੋ ਹੋਵੇ, 10 ਕਿਲੋ ਖੁੱਲਾ ਡੁੱਲਾ ਦੁੱਧ ਕੋਈ ਵੀਰ ਭਰਾ ਜਿਸ ਤਰ੍ਹਾਂ ਮਰਜ਼ੀ ਠੰਡਾ ਕਰਕੇ ਚੋ ਸਕਦਾ ਵਾ।
ਅੱਛਾ ਜੀ। ਅੱਛਾ ਜੀ।
ਇਹਨੂੰ ਸੂਈ ਨੂੰ ਮੰਨ ਲਓ ਵੀ 20 ਤੋਂ 25 ਕੁ ਦਿਨ ਹੋ ਗਏ ਆ।
ਠੀਕ, ਇਹ ਇੱਧਰ ਦੀ ਹੈ ਕਿ ਬਾਈ ਉੱਧਰ ਦੀ?
ਹਾਂਜੀ, ਇਹ ਉਧਰ ਦੀ ਵੀਰ ਜੀ, ਉਧਰ ਦੀ।
ਅੱਛਾ ਜੀ।
ਇਹਦੇ ਦੱਸਣ ਦੀ ਆਪਾਂ ਨੂੰ ਲੋੜ ਹੀ ਨਹੀਂ, ਆਪਾਂ ਨੇ ਮੰਨ ਲਓ ਵੀ ਸ਼ਾਹੀ ਵੇਖ ਕੇ ਝੋਟੀ ਪਛਾਣੀ ਜਾਂਦੀ ਹੈ।
ਠੀਕ ਹੈ, ਠੀਕ ਹੈ। ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਯਾਰ ਕੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਵੀ ਦੂਜਾ ਸੂਆ ਤੇ ਕਿੰਨਾ ਭਰ ਜੂਗੀ ਦੁੱਧ?
ਦੁੱਧ ਵੀਰ ਜੀ ਇਹਨੇ ਚੰਗੀ ਸੇਵਾ ਤੇ ਦੁੱਧ ਦੇ ਵੈਸੇ ਜਿੱਥੋਂ ਆਈ ਹੈ ਨਾ ਝੋਟੀ, ਰੁਪਈਏ ਵੀ ਬੜੇ ਬੰਦਾ ਵੀਰ ਖਰਚ ਕੇ ਲਿਆਇਆ ਵਾ ਤੇ ਥੋੜਾ ਜਿਹਾ ਕੰਮ ਕੁਮ ਉਹਨਾਂ ਦਾ ਉਲਟ ਪੁਲਟ ਜਿਹਾ ਹੋ ਗਿਆ ਤੇ ਉਹਦੇ ਕਰਕੇ ਫਿਰ ਉਹਨਾਂ ਵੇਚਤੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਖੋਲ ਦੋ ਬਾਈ ਜੀ, ਫਿਰ ਖੋਲ ਦੋ।
ਉਹ ਲੈਂਦੇ ਵੀ ਅਸੀਂ 147 ਦੀ ਝੋਟੀ ਲਿਆਂਦੀ ਆ ਤੇ ਆ ਨਹੀਂ ਯਾਰ ਕੀ ਐਸੇ ਸੂਏ ਉਹਦੇ 14 ਕਿਲੋ ਦੁੱਧ ਸੀ ਤੇ ਸਾਡੇ ਕੋਲ ਸਾਂਭ ਸੂੰਭ ਨਹੀਂ ਹੋਈ।
ਅੱਛਾ ਜੀ, ਪਹਿਲੇ ਸੂਏ ਐਤਕੀ ਲਿਆਂਦੀ ਆ? ਅੱਛਾ। ਅੱਛਾ ਜੀ।
ਉਹਨਾਂ ਝਗੜਾ ਝੁਗੜਾ ਵੀਰ ਜੀ ਥੋੜਾ ਜਿਹਾ ਹੋ ਗਿਆ ਤੇ ਉਹ ਬਾਹਰ ਅੰਦਰ ਰਹੇ ਬੰਦੇ ਸਾਡੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿਓਰ ਮੋਹਰਾ ਨਸਲ ਦੀ ਏ ਤੇ ਕੱਦ ਕਾਠ ਬਹੁਤ ਹੀ ਚੰਗਾ ਆ ਗਿਆ ਇਹਦਾ ਵੀ।
ਦੂਰੋਂ ਰੱਖ ਕੇ ਮਾਰੀ ਓਏ।
ਤੇ ਲਓ ਬਾਈ ਜੀ, ਪਿੱਠ ਪੁੜੇ ਵੱਲੋਂ ਵੀ ਬਹੁਤ ਜ਼ਿਆਦਾ ਚੰਗੀ ਆ ਤੇ ਪਿਓਰ ਜੈਡ ਬਲੈਕ ਜਿਹਨੂੰ ਆਪਾਂ ਕਹਿ ਦਿੰਦੇ ਆ, ਜੈਡ ਬਲੈਕ ਆ। ਤੇ ਇਹਦੇ ਪਿੱਛੇ ਬਾਈ ਜਵਾਕ ਕੀ ਦੱਸਿਆ?
ਇਹਦੇ ਮਗਰ ਫੀਮੇਲ ਜੇ।
ਫੀਮੇਲ ਕਾਫ ਆ ਗਿਆ ਜਿਹਦੇ ਪਿੱਛੇ।
ਹਾਂਜੀ ਹਾਂਜੀ। ਬਾਕੀ ਚਵਾਈ ਚੁਈ ਦੀ ਬਹੁਤ ਸੋਹਣੀ ਹੈ ਝੋਟੀ।
ਤੇ 10 ਤੋਂ 11 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ, ਐਨ ਗਿੱਟ ਗਿੱਟ ਤੇ ਥਣ ਲੱਗਾ ਵਾ। ਤੇ ਕਿੰਨਾ ਕੁ ਕੱਢ ਜੂ ਦੱਸਿਆ ਦੁੱਧ ਬਾਈ?
ਇਹਦੇ ਵਿੱਚ ਫੇਰ 12 ਕਿਲੋਆਂ ਤੇ ਚੱਲ ਜਾਣਾ ਜੇ, ਮੰਨ ਲਓ ਕਿਲੋ ਅੱਧਾ ਕਿਲੋ ਦਾ ਫਰਕ ਪਾਊਗੀ ਪਾਊਗੀ ਚੰਗੀ ਸੇਵਾ ਤੇ।
ਅੱਛਾ ਜੀ,
ਤੇ 11 ਕਿਲੋ ਦੇ ਇਸ ਟਾਈਮ ਵੀ ਮੰਨ ਲਓ ਵੀ ਤਿਆਰ ਆ ਜੇ, ਬਾਕੀ 13 ਕਰ ਲਏ ਕੋਈ 14 ਕਰ ਜੇ, ਆਪਣੀ ਸਾਂਭ ਤੇ ਆ ਕਿਸੇ ਦੀ ਵੀਰ ਭਰਾ ਦੀ।
ਠੀਕ ਹੈ, ਠੀਕ ਹੈ। ਲਓ ਜੀ, 12 ਕੁ ਲੀਟਰ ਜਿਹੜਾ ਦੁੱਧ। ਅੱਛਾ ਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ
ਮੁੱਲ ਵੀਰ ਜੀ ਦੇ ਦਈਏ ਡੇਢ ਦੀ ਝੋਟੀ?
ਜਾਇਜ਼ ਕਰੀਏ, ਮੈਂ ਤਾਂ ਨਾ ਜਾਇਜ਼ ਕਰ ਦਈਏ।
ਹਾਂਜੀ, ਜਾਇਜ਼ ਕਰ ਦਈਏ ਜੇ।
ਹਾਂਜੀ
ਇਹਦਾ ਵੀਰ ਜੀ ਇੱਕੋ ਹੀ ਗੱਲ ਹਾਂ ਨਾ ਹੀ ਕਰੀਏ ਫਿਰ।
ਹਾਂਜੀ,
ਇਹਦਾ ਮੰਗਣ ਨੂੰ ਭਾਵੇਂ ਜੋ ਮਰਜ਼ੀ ਮੰਗ ਲਈਏ ਜੀ, 1.10 ਦੀ ਝੋਟੀ ਦੇ ਦਈਏ।
ਇੱਕ ਦਸ ਦੀ
ਹਾਂਜੀ, ਕਰ ਦਈਏ ਕੋਈ ਜਾਇਜ਼?
ਦੋ ਛੱਡ ਦਈਏ ਮੈਂ ਤਾਂ।
ਦੋ ਨਾ ਛੱਡੀਏ, ਪੰਜ ਛੱਡ ਦਈਏ ਵੀਰ ਜੀ, ਇੱਕ ਪੰਜ ਦੀ ਹਾਂ ਨਾ ਹੀ ਦਵਾਂਗੇ, 200 ਰੁਪਈਆ ਛੋਟੇ ਵਾਲੀ ਗੱਲ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, 1 ਲੱਖ।
ਝੋਟੀ ਵੈਸੇ ਇੱਕ 30 ਦਾ ਅਜੇ ਵੀ ਹੱਕ ਰੱਖਦੀ ਹੈ ਵੇਚਣ ਦਾ, ਕੱਦ ਕੱਦ ਦੀ ਬਹੁਤ ਚੰਗੀ।
ਹਾਂਜੀ ਹਾਂਜੀ, ਨਹੀਂ ਕੱਦ ਕਾਠ ਚੰਗਾ, ਸ਼ਾਈ ਸ਼ੂਈ ਬਹੁਤ ਹੀ ਅਜੇ। ਤੇ ਲਓ ਬਾਈ, 1,05,000 ਦੀ ਤੇ 200 ਰੁਪਿਆ ਛੋੜ।
ਹਾਂਜੀ,
ਤੇ ਆ ਜਾਓ ਹੁਣ ਐਂਡ ਤੇ ਹੋਰ ਤਗੜੇ ਕੱਦ ਕਾਠ ਵਾਲੀ।
ਐਂਡ ਦੇ ਵੀਰ ਜੀ ਰੇਲ ਗੱਡੀ ਦਾ ਡੱਬਾ ਹੀ ਜੇ।
ਤੇ ਬਾਈ ਦੱਸਿਓ ਇਹਦੇ ਬਾਰੇ।
ਇਹ ਵੀਰ ਜੀ ਐਤਕੀ ਤੀਜਾ ਸੂਆ ਮਹੀਂ ਸੂਣੀ ਆ।
ਅੱਛਾ ਜੀ,
ਇਹਨੇ ਪਹਿਲੇ ਸੂਏ ਤੋਂ ਲੈ ਕੇ ਹੀ ਮੈਂ ਇਹਦਾ ਵਾਕਫ ਆ। ਇਹਨੇ ਪਹਿਲੇ ਸੂਏ 14 ਤੋਂ 15 ਕਿਲੋ ਦੁੱਧ ਦਿੱਤਾ ਸੀ, ਦੂਜੇ ਸੂਏ ਇਹਨੇ 18-19 ਕਿਲੋ ਦੁੱਧ ਦਿੱਤਾ ਜੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਐਤਕੀ ਤੀਜੇ ਸੂਏ ਹੋ ਸਕਦਾ 20 ਕਰ ਜੇ, ਨਹੀਂ ਤੇ 18-19 ਦੇ ਵੱਟ ਤੇ ਇਹਦਾ ਪਿਆ ਜੇ, ਜਦੋਂ ਮਰਜ਼ੀ ਕੋਈ ਵੀਰ ਭਰਾ ਚੋਲੇ ਤੇ। ਤੇ ਇਹਦੇ ਵੀਰ ਜੀ ਉਹੀ ਸੇਮ ਉਹ ਜਿਹੜੀ ਆਪਾਂ ਪਹਿਲੋਂ ਪਾਈ ਨੀਲੀ ਦੀ ਮੱਝ, ਇਹਦੇ ਵੀ 20 ਤੋਂ 25 ਕੁ ਦਿਨ ਆਪਾਂ ਮਹੀਨਾ ਕਰਕੇ ਦਵਾਂਗੇ, ਮਹੀਨੇ ਦੀ ਕੱਚੀ ਕਰਕੇ ਦਵਾਂਗੇ।
ਠੀਕ ਹੈ, ਠੀਕ ਹੈ ਜੀ। ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੱਡੀ ਝੋਟੀ ਜੇ ਤੇ 20 ਪਲੱਸ ਜਿਹੜਾ ਦੁੱਧ।
ਪਰ ਦੁੱਧ ਦੇ ਇਹਦੇ ਬੜੇ ਰਿਕਾਰਡ ਜੇ ਵੀਰ ਜੀ, ਦੁੱਧ ਦੇ ਭਾਵੇਂ ਕੋਈ ਸਟਾਂਪ ਪੇਪਰ ਲੈ ਆਵੇ ਤੇ ਮੇਰੇ ਤੋਂ ਸਾਈਨ ਕਰਵਾ ਕੇ ਲੈ ਜਾਏ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵੱਡੀ ਝੋਟੀ 20 ਪਲੱਸ ਮਿਲਕ ਵਾਲੀ ਆ ਤੇ ਕਰੋ ਚੈੱਕ, ਐਨ ਹਾਥੀ ਆ ਗਏ
ਹਾਥੀ ਹਾਥੀ ਵੀਰ ਜੀ,
ਤੇ ਕੱਲੀ ਜਾਊਗੀ ਹਾਥੀ ਦੇ ਵਿੱਚ, ਹਾਥੀ
ਹਾਥੀ ਤੇ ਜਾਣੀ ਵੀ ਨਹੀਂ ਗੀ, ਹਾਥੀ ਤੇ ਚੱਲ ਜਾਊਗੀ, ਕੱਲੀ ਜਾਊਗੀ, ਪਰ ਦੂਜੀ
ਕੱਲੀ ਕੱਲੀ ਆ।
ਕੱਲੀ ਜਾਊ।
ਕੱਲੀ।
ਮੱਝ ਨਹੀਂ ਨਾਲ ਪੈਂਦੀ।
ਫਿਰ ਵੀ ਮਗਰ ਲੱਗੂਗੀ।
ਹਾਂਜੀ,
ਤੇ ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਚੰਗਾ ਤਗੜਾ ਕੱਦ ਕਾਠ ਵਰਤਿਆ ਮਾਲਕ ਨੇ। ਤੇ ਹੈ ਇਹ ਵੀ ਸਿੰਗਲ ਹੱਡੀ ਜੇ। ਤੇ ਸੂਆ ਬਾਈ ਤੀਜਾ ਸੂਗੀ।
ਦੁੱਧ ਵੀ ਵੀਰ ਜੀ 20 ਕਿਲੋ ਤਾਂ ਹੀ ਭਰਿਆ, ਏਡੀ ਵੱਡੀ ਬਾਡੀ ਤੁਹਾਨੂੰ ਪਤਾ ਹੀ।
ਹਾਂਜੀ ਹਾਂਜੀ,
ਹਾਂਜੀ
ਲੈ ਆਓ, ਲੈ ਆਓ।
ਲਓ ਜੀ, ਤੀਜਾ ਸੂਆ ਸੂਗੀ ਤੇ ਬਾਈ ਕਹਿੰਦਾ ਕਿ ਮਹੀਨੇ ਕਦੇ ਹਨਾ ਮਹੀਨਾ ਖੜਦੀ।
ਹਾਂਜੀ ਹਾਂਜੀ, ਮਹੀਨਾ। ਇਹ ਤੁਹਾਨੂੰ ਦੱਸਣਾ ਮੇਰੇ ਅੱਖੀਂ ਕੰਨੀ ਹਿਸਾਬ ਨਾਲ ਚੋਈ ਚਵਾਈ ਮੱਝ ਆ ਵੀਰ ਜੀ, ਜਿੱਥੇ ਮਰਜ਼ੀ ਕੋਈ ਮੈਂ ਲਿਖ ਕੇ ਗਰੰਟੀ ਦੇ ਸਕਦਾ ਇਹ ਮਹੀਂ ਦੀ।
ਠੀਕ ਹੈ, ਠੀਕ ਹੈ। ਲਓ, ਅੱਛਾ, ਠੀਕ ਹੈ, ਠੀਕ ਹੈ ਜੀ,
ਇਹ ਪਹਿਲੇ ਸੂਏ ਤੋਂ ਵਾਕਫ ਆ ਮੈਂ ਤੁਹਾਨੂੰ।
ਠੀਕ ਹੈ, ਠੀਕ ਹੈ ਜੀ। ਤੇ ਵੱਧ ਹੀ ਆਉਂਦੀ ਕਰਮ ਵਾਲੀ ਹਨਾ ਸੂਬਿਆਂ ਦੇ ਹਿਸਾਬ ਨਾਲ, ਮਤਲਬ ਅਸਲ ਤੀਜੇ ਕੁ ਸੂਬੇ ਜਾ ਕੇ ਪਸ਼ੂ ਦੁੱਧ ਟਿਕਦਾ ਨਾ।
ਹਾਂਜੀ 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 ਹਾਂਜੀ।
ਚਲੋ ਜੀ, 20 ਪਲੱਸ ਜਿਹੜਾ ਦੁੱਧ ਹੈ ਇਸ ਵਾਰ ਬਾਈ ਕਹਿੰਦਾ ਕਿ ਕੱਢੂਗੀ। ਤੇ ਪਿਛਲੇ ਸੂਬੇ ਦਾ 18 ਲੀਟਰ ਇਹਨੇ ਦੁੱਧ ਭਰਿਆ ਤੇ ਥਣ ਥੁਣ ਇੱਕ ਵਾਰੀ ਜ਼ਰੂਰ ਦਿਖਾ ਦਿਓ, ਬਹੁਤ ਹੀ ਚੰਗਾ ਲੱਗਾ ਵਾ।
ਥਣ ਦੇ ਵਿੱਚ ਇਹ ਦੇਖੋ ਨੌਕਰ ਦਾ ਥਣ ਲੱਗਾ, ਥਣ ਦੀ ਚਵਾਈ ਚੁਈ ਤਿੱਪਣ ਤੁੱਪਣ ਬਹੁਤ ਬੋਲੀ ਆ,
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਹੈ ਬਹੁਤ ਹੀ ਚੰਗਾ ਵਾ ਤੇ ਬਾਕੀ ਜਿੱਦਣ ਚੱਡਾ ਭਰ ਲਿਆ ਤੇ ਕੱਲਾ ਕੱਲਾ ਥਣ ਹੋ ਜਾਊਗਾ। ਤੇ
ਤੇ ਬੰਦੇ ਦੇ ਵਿੱਚ ਜੀ ਮੋਢੇ ਤੇ ਆਉਂਦੀ ਹਿਸਾਬ ਨਾਲ ਨਹੀਂ ਵੇਖੋ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਦੇ ਦਈਏ ਵੀਰ ਜੀ 2.5 ਦੀ ਝੋਟੀ ਕੇ।
ਇਹ ਵੀ ਜਾਇਜ਼ ਕਰ ਦਈਏ, ਸਾਂਭ ਛੱਡ ਦਈਏ।
ਜਾਇਜ਼ ਕਰ ਦਈਏ, ਸਾਂਭ ਸੂਮ ਸਾਰਾ ਕੁਝ ਛੱਡ ਦਈਏ, ਫਿਰ ਵੀ ਡੇਢ ਦੀ ਦੇ ਵਿੱਚ ਹੀ ਹੈ।
ਹਾਂਜੀ, ਡੇਢ ਦੀ ਵੇਖ ਲਓ ਵੀ ਜਿੱਥੇ ਕੁ ਚੰਗੀ ਲੱਗਦੀ, ਜਿੱਥੇ ਕਿ ਛੱਡ ਹੀ ਦੇਣੀ।
ਹਾਂਜੀ, ਜਿੱਥੇ ਕਿ ਛੱਡ ਹੀ ਦੇਣੀ ਆ। ਤੇ ਵੀਰ ਜੀ ਲਾਸਟ ਹਾਂ ਨਾ ਹੀ, ਜੋ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, 1.15 ਦੀ ਝੋਟੀ ਦੇਣੀ ਜੇ, 200 ਰੁਪਈਆ ਛੋੜ।
ਅੱਛਾ ਜੀ, ਖੁੱਲੀਆਂ ਛੋਟਾਂ।
ਹਾਂਜੀ, ਖੁੱਲੀਆਂ ਛੋਟਾਂ।
2.5 ਤੋਂ ਤੁਰੇ ਆ ਤੇ ਇੱਕ ਦਾ 15 ਦੇ।
ਹੋਰ ਚਲੋ ਆਪਾਂ ਹਾਸਾ ਮਜ਼ਾਕ ਚੱਲਦਾ ਜੀ ਇਹਦਾ। ਬਾਕੀ ਵੀਰ ਜੀ ਜਿੱਦਣ ਸੂਸਵਾ ਪਈ ਦੋ ਦੀ ਮਹੀਂ ਹੱਕ ਹੈ ਰੱਖਦੀ ਜੇ, ਜਿੱਦਣ ਪਲਾਟ ਥੱਲਿਓਂ ਤੇ ਬਾਨੀ ਆਇਆ ਜੇ ਤੋਂ ਉਹਨਾਂ ਹਿਸਾਬ ਨਾਲ ਤੇ ਬਹਿਣਾ ਉੱਠਣਾ ਮੁਸ਼ਕਲ ਹੋ ਜਾਂਦਾ ਚੱਡਾ ਲੈ ਕੇ।
ਠੀਕ ਹੈ ਜੀ। ਨਹੀਂ, ਕੱਦ ਕਾਠ ਚੰਗਾ, ਕੱਦ ਕਾਠ ਦੇ ਹਿਸਾਬ ਨਾਲ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਮੈਂ ਨਾ ਕਿਤੇ ਸਵਾਲ ਹੀ।
HF ਗਾਵਾਂ ਨੂੰ ਕੱਟੂਗੀ ਇਹ। ਲਓ ਬਾਈ ਜੀ, ਚੰਗੇ ਆ ਪਸ਼ੂ ਬਾਈ ਦੇ ਕੋਲ ਸਾਰੇ ਤੇ ਸਾਰੀਆਂ ਡਿਮਾਂਡਾਂ ਪੂਰੀਆਂ ਕਰਤੀਆਂ ਬਾਈ ਨੇ।
ਹਾਂਜੀ, ਆਹ ਦੇ ਨਗੀਨਾ ਹੀ ਹੈ ਵੀਰ ਜੀ, ਜਿਹੜਾ ਕਿ ਵੀਰ ਭਰਾ ਲੈ ਜੂ, ਵਿਹੜੇ ਦਾ ਸ਼ਿੰਗਾਰ ਹੀ ਜੇ।
ਛੋਟੀ ਉਮਰ ਤੋਂ ਲੱਗ ਕੇ ਤੇ ਵੱਡੇ ਰੇਟ ਤੱਕ। ਸਹੀ ਗੱਲ ਆ ਜੀ।
ਹਾਂਜੀ, ਤੇ ਬੱਚੇ ਦੇ ਬਹੁਤ ਹੀ ਸ਼ਾਨਦਾਰ ਪਾਉਂਦੀ ਨਾ, ਵੇਖੋ ਬੱਚੇ ਤੁਹਾਨੂੰ ਦੱਸਣ ਦਿਆਂ।
ਲਓ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਪਿਓਰ, ਸਹੀ ਗੱਲ ਆ।
ਇਹਨੇ ਬਰੀਡ ਤੇ ਕੰਮ ਕਰਨਾ ਹੋਵੇ ਜਾਂ ਕਿੱਦਾਂ, ਮੰਨ ਲਓ ਬੱਚੇ ਲੈਣੇ ਹੋਣ ਤੇ ਕੱਟੀ ਹੁੰਦੀ ਤੇ ਭਾਵੇਂ 50,000 ਦੀ ਵੀਰ ਜੀ ਅੱਜ ਹੀ ਕੱਟੀ ਹੁੰਦੀ।
ਠੀਕ ਹੈ, ਠੀਕ ਹੈ। ਨਹੀਂ, ਚੰਗੀ ਬਰੀਡ ਦੇ ਚੰਗਾ।
ਚਲੋ ਇਹ ਵੀ ਨਸਲ ਦਾ ਵਾ ਉਦਾਂ, ਚਲੋ ਸਾਹਣ ਬਣੂ ਚੰਗਾ ਕਿਤੇ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜਾ ਵੀਰ ਭਰਾ ਵੀ ਸਾਂਭ ਲਊਗਾ ਤੇ ਹਨਾ ਵੀ ਚੰਗੇ ਗਾਂ ਬੱਚੇ ਕਰੂਗਾ ਦਾ ਵੀ।
ਹਾਂਜੀ, ਚੰਗੇ ਬੱਚੇ ਦਊਗਾ।
ਠੀਕ ਹੈ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਤੇ ਬਾਈ ਸ਼ੇਰੇ ਕੁਝ ਕਹਿਣਾ ਹੋਰ?
ਬਸ ਜੀ ਬਸ ਵੀਰ ਜੀ, ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿੰਨੇ ਵੀ ਆਪਾਂ ਨੂੰ ਭੈਣ ਭਰਾ ਪਿਆਰ ਕਰਦੇ ਨੇ। ਤੇ ਬਾਕੀ ਆ ਆਪਣਾ ਆਣ ਕੇ ਇੱਥੇ ਤਸੱਲੀ ਕਰਨ, ਮੇਰੀ ਤੇ ਇਹੋ ਹੀ ਬੇਨਤੀ ਆ, ਜਿਹਨੇ ਰੁਪਈਏ ਲਾਉਣੇ ਨੇ ਹਰ ਇੱਕ ਨੇ ਆਪਣੀ ਮਿਹਨਤ ਦੇ ਲਾਉਣੇ ਆ, ਆਪਣੀ ਦੋ ਟਾਈਮ ਆਣ ਕੇ ਤਸੱਲੀ ਕਰੇ।
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਆਪਣੇ ਕੋਲ ਰਹਿਣ ਦੀ ਰਿਹਾਇਸ਼ ਵੀ ਹੈਗੀ ਆ, ਸਾਰਾ ਕੁਝ ਦਵਾਂਗੇ ਆਪਾਂ, ਕੋਈ ਆਣ ਕੇ ਆਪਣੀ ਤਸੱਲੀ ਕਰਕੇ ਕਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਭਾਜੀ, ਬਹੁਤ ਹੀ ਚੰਗੀ ਗੱਲ ਆ।
ਇਹਦੇ 'ਚ ਵੀਰ ਜੀ ਸਾਨੂੰ ਵੀ ਖੁਸ਼ੀ ਆ, ਕੋਈ ਭੈਣ ਭਰਾ ਕੋਲ ਆਣ ਕੇ ਆਪਣੀ ਤਸੱਲੀ ਕਰਕੇ ਲੈ ਜਾਂਦਾ ਹੈ।
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੀ, ਬਿਲਕੁਲ ਹੀ ਸਿਆਣੀ ਗੱਲ ਆ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।